ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦਾ ਬਾਈ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਬਾਈ, ਆਪਾਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਹਾਂ ਹਨਾ ਜੀ, ਜਿੰਨੇ ਕੁ ਜੋਗੇ ਹੈਗੇ ਆ ਲੱਗੇ ਹੋਏ ਆ। ਤੇ ਚਲੋ ਫੀਡ ਭੇਜ ਦਿੰਦੇ ਹੋ ਹਨਾ ਜੀ ਤੁਸੀਂ, ਅਸੀਂ ਪਾ ਦਿੰਦੇ ਆ ਤੇ ਖਾ ਖਾ ਕੇ ਤੇ ਇੱਧਰ ਲੇਟੀ ਜਾਂਦੇ ਆ ਸਰਦਾਰ ਜੀ ਹੋਰੀ ਪਾਣੀ 'ਚ ਠੰਡੇ 'ਚ। ਤੇ ਕਿਉਂਕਿ ਗਰਮੀ ਬਈ ਬਹੁਤ ਵਾ, ਗਰਮੀ ਪੈ ਰਹੀ ਹੈ ਹਨਾ। ਤੇ ਮੈਂ ਅਪੀਲ ਕਰਦਾ ਜਿੰਨੇ ਵੀ ਭੈਣਾਂ ਭਰਾ ਆਪਣੀਆਂ ਵੀਡੀਓ ਦੇਖਦੇ ਆ ਵੀ ਇਹਨਾਂ ਨੂੰ ਪਾਣੀ ਜ਼ਰੂਰ ਰੱਖਿਆ ਕਰੋ ਜੀ ਬਾਹਰ, ਜਿਵੇਂ ਕਿ ਕੂੰਡੇ ਆਪਣੇ ਘਰਾਂ 'ਚ ਹੁੰਦੇ ਆਮ ਹਨਾ, ਮਿੱਟੀ ਵਾਲੇ, ਤੇ ਬਈ ਉਹ ਕੂੰਡੇ ਭਰ ਕੇ ਪਾਣੀ ਦੇ ਰੱਖ ਲਿਆ ਕਰੋ, ਕਿਉਂਕਿ ਗਰਮੀ 'ਚ ਪਿਆਸ ਆਪਾਂ ਨੂੰ ਵੇਖ ਲਓ ਤੁਸੀਂ ਕਿਵੇਂ ਕਰਦੇ ਰੱਖਦੇ। ਤੇ ਪਿਆਸ ਤਾਂ ਬਈ ਗਰਮੀ 'ਚ ਹਰ ਇੱਕ ਨੂੰ ਲੱਗਦੀ ਹੈ ਹਨਾ, ਚਾਹੇ ਕੋਈ ਜੀਵ ਆ, ਅਜੀਬ ਆ, ਜੋ ਵੀ ਹੈ, ਮੰਨ ਕੇ ਚਲੋ ਜਾਨਵਰ ਆ ਹਨਾ, ਚਾਹੇ ਕੋਈ ਇਨਸਾਨ ਆ, ਸਭ ਨੂੰ ਬਈ ਪਿਆਸ ਲੱਗਦੀ ਆ ਤੇ ਉਵੇਂ ਹੀ ਇਹਨਾਂ ਨੂੰ ਲੱਗਦੀ ਹੈ। ਤੇ ਬਈ ਆਪਣੇ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਚਿੜੀਆਂ ਵਾਸਤੇ ਕੋਈ ਨਾ ਮੰਨ ਕੇ ਚਲੋ ਪਾਣੀ ਰੱਖਤਾ, ਇਹਨਾਂ ਵਾਸਤੇ ਰੱਖਤਾ ਕਿ ਚਿੜੀਆਂ ਵਾਸਤੇ ਜਿਵੇਂ ਉੱਚਾ ਰੱਖਤਾ, ਇਹਨਾਂ ਵਾਸਤੇ ਥੱਲੇ ਰੱਖਤਾ ਹਨਾ। ਜਿੰਨਾ ਜਿਵੇਂ ਆਪਾਂ ਨੂੰ ਪਤਾ ਹੀ ਹੈ ਸਾਰੇ ਜਾਨਵਰਾਂ ਦਾ। ਆਹ ਦੇਖੋ ਨਹਾਈ ਜਾਂਦੇ ਆ ਹੁਣ ਇੱਧਰ, ਆਹ ਟੂਟੀ ਚੱਲੀ ਜਾਂਦੀ ਹੈ ਤੇ ਨਹਾਈ ਜਾਂਦੇ ਘਰੇ। ਤਾਂ ਬਈ ਆਪਣੀ ਤਾਂ ਕੋਸ਼ਿਸ਼ ਇਹੀ ਆ ਵੀ ਇਹਨਾਂ ਵਾਸਤੇ, ਬੇਜ਼ੁਬਾਨਾਂ ਵਾਸਤੇ ਸ਼ੈਲਟਰ ਬਣਾਈਏ, ਜਗ੍ਹਾ ਲੈ ਕੇ ਹੌਲੀ ਹੌਲੀ ਹਨਾ। ਤੇ ਤੁਸੀਂ support ਕਰਿਆ ਕਰੋ ਵੱਧ ਤੋਂ ਵੱਧ ਨਾਲ। ਤੇ ਬਾਕੀ ਬਈ ਯੋਗਦਾਨ ਆਪਦਾ ਜ਼ਰੂਰ ਪਾਇਆ ਕਰੋ, ਜਗ੍ਹਾ ਲੈਣ ਲਈ, ਸ਼ੈਲਟਰ ਬਣਾਉਣਾ, ਆਪਦਾ ਯੋਗਦਾਨ ਪਾਇਆ ਕਰੋ ਬਈ, ਕੋਈ 10 ਰੁਪਏ, 20 ਰੁਪਏ, ਜਿੰਨਾ ਵੀ ਕੋਈ ਕਰ ਸਕਦਾ ਹਨਾ, 100-50 ਦੀ ਹੈਲਪ ਕਰ ਸਕਦਾ ਸਾਡੀ, ਕਰਿਆ ਕਰੋ ਜ਼ਰੂਰ। ਤੇ ਆਪਾਂ ਜਗ੍ਹਾ ਲੈ ਕੇ ਜਲਦ ਤੋਂ ਜਲਦ, ਮੇਰਾ ਸੁਪਨਾ ਇਹ ਹੈ ਵੀ ਬਈ ਜਿਉਂਦੇ ਜੀ ਮੈਂ ਮਰਨ ਤੋਂ ਪਹਿਲਾਂ ਪਹਿਲਾਂ ਹਨਾ, ਵੀ ਆਪਾਂ ਇਹਨਾਂ ਵਾਸਤੇ ਕੁਛ ਨਾ ਕੁਛ ਕਰਕੇ ਜਾਈਏ ਬੇਜ਼ੁਬਾਨਾਂ ਵਾਸਤੇ। ਤੇ ਬਹੁਤ ਹੁਣ ਅਕਲ ਆਉਣ ਲੱਗੀ ਥੋੜ੍ਹੀ ਥੋੜ੍ਹੀ। ਪਹਿਲਾਂ ਤਾਂ ਅਕਲ ਨਹੀਂ ਸੀਗੀ ਇਹੀ, ਜੇ ਪਹਿਲਾਂ ਆ ਜਾਂਦੀ ਕੁਛ ਸਾਲ, ਕੋਈ 4 ਸਾਲ, ਤੇ ਆਪਾਂ ਅੱਜ ਨੂੰ ਇਹਨਾਂ ਵਾਸਤੇ ਕੁਛ ਨਾ ਕੁਛ ਕਰ ਲੈਂਦੇ। ਤੇ ਚਲੋ ਕੋਈ ਨਹੀਂ, ਫਿਰ ਵੀ ਦੇਰ ਆਏ ਦਰੁਸਤ ਆਏ ਹਨਾ ਜੀ। ਤੇ ਕੋਸ਼ਿਸ਼ ਆਪਣੀ ਇਹੀ ਹੈ ਬਈ support ਕਰਿਆ ਕਰੋ ਵੱਧ ਤੋਂ ਵੱਧ। ਤੇ ਜਿਹੜੇ ਨਵੇਂ ਭੈਣ ਭਰਾ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚਾਹੇ YouTube ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ। ਤਾਂ ਜ਼ਿਲ੍ਹਾ ਬਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਜੀ ਸਾਡਾ, ਪਿੰਡ ਰੋੜਾਂ ਵਾਲੀ, ਸਿਟੀ ਮਲੋਟ ਆ, ਬਲਾਕ ਲੰਬੀ ਹੈ ਜੀ। ਤਾਂ ਜੇ ਕਿਸੇ ਮੇਰੇ ਵੀਰ ਭਰਾ ਨੇ ਕੋਈ ਵੀ ਗੱਲਬਾਤ ਸਾਡੇ ਨਾਲ ਕਰਨੀ ਹੈ ਤਾਂ ਬਾਇਓ 'ਚ ਨੰਬਰ ਦਿੱਤਾ ਹੋਇਆ ਜੀ ਸਾਰੇ ਕਾਹੇ ਦੇ, YouTube ਦੇ, Facebook ਦੇ, ਇੰਸਟਾ ਦੇ, ਸਾਰਿਆਂ ਦੇ, ਤਾਂ ਫੋਲੋ ਕਰ ਲਿਆ ਕਰੋ ਜੀ, ਵੀਡੀਓ ਸ਼ੇਅਰ ਕਰ ਦਿਆ ਕਰੋ ਬਈ ਵੱਧ ਤੋਂ ਵੱਧ। ਇਹ ਤੁਹਾਡੇ ਕਈ ਵਾਰੀ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਬੇਜ਼ੁਬਾਨ ਦੀ ਜ਼ਿੰਦਗੀ ਬਚ ਸਕਦੀ ਹੈ ਹਨਾ, ਕਿਸੇ ਦਾ ਢਿੱਡ ਭਰ ਸਕਦਾ ਭੁੱਖੇ ਦਾ। ਇਹ ਸਾਡੇ ਕੋਲੇ ਜਿਵੇਂ ਕਿ ਤੁਸੀਂ ਦੇਖ ਲੈਂਦੇ ਹੋ, ਚਲੋ ਇਹ ਤਾਂ ਇਕੱਠੇ ਹੋ ਜਾਂਦੇ ਸਾਰੇ ਤਾਂ ਅਸੀਂ ਵੀਡੀਓ ਬਣਾ ਲੈਂਦੇ ਹਾਂ। ਤੇ ਜਿਵੇਂ ਤੁਸੀਂ ਦੇਖਦੇ ਰਹੇ ਹੋ ਪਹਿਲਾਂ ਤੋਂ, ਸ਼ੁਰੂ ਤੋਂ ਹੀ, ਵੀ ਆਪਾਂ ਕਿੰਨੇ 25 ਤੋਂ, ਮੰਨ ਕੇ ਚਲੋ 25 ਤੋਂ ਲੈ ਕੇ ਆਪਣੇ ਕੋਲੇ 35, ਮੇਰੇ ਖਿਆਲ 'ਚ 36 ਡੌਗ ਹੈਗੇ ਜੀ ਜਿਹੜੇ ਆਪਣੇ ਕੋਲੇ, ਜਿਨ੍ਹਾਂ ਨੂੰ ਆਪਾਂ ਫੀਡਿੰਗ ਕਰਦੇ ਹਾਂ ਬਈ। ਤਾਂ ਥੋੜ੍ਹੀ support ਰਹੀ ਤਾਂ ਬਈ ਆਪਾਂ ਇਹ ਵਧਾਉਣਾ ਹੀ, ਇਹਨੂੰ ਘੱਟ ਨਹੀਂ ਕਰਨਾ ਗਾ। ਤੇ ਆਪਾਂ ਚਾਹੁੰਦੇ ਵੀ ਕੋਈ ਵੀ ਬੇਜ਼ੁਬਾਨ ਭੁੱਖਾ ਨਾ ਰਵੇ, ਕੋਈ ਇਲਾਜ ਤੋਂ ਬਿਨਾਂ ਨਾ ਮਰੇ ਹਨਾ, ਕੋਈ ਭੁੱਖ ਨਾਲ ਨਾ ਮਰੇ। ਤੇ ਆਹ ਬੱਚਿਆਂ ਦਾ ਬਹੁਤ ਬੁਰਾ ਹਾਲ ਸੀ ਬਈ ਜਦੋਂ ਸਾਡੇ ਕੋਲੇ ਆਏ ਆ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਰਾਜੀ ਹੋਏ ਆ ਪੂਰਾ ਆਪਦਾ ਰਾਜੀ ਬਾਜੀ ਆ, ਖਾ ਪੀ ਕੇ ਮਸਤ ਆ ਆਪਦਾ। ਤੇ ਇੱਕ ਬਈ ਮੈਂ ਅਪੀਲ ਕੀਤੀ ਸੀ ਵੀ ਆਹ ਬੱਚਾ ਆਪਾਂ ਦੇਣਾ, ਇਹ ਜਰਮਨ ਸ਼ੈਫਰਡ ਦੀ ਨਸਲ ਚੋਂ ਹੀ ਆ ਹਨਾ। ਇਹ ਅਲੱਗ ਆ ਇਹਨਾਂ ਨਾਲੋਂ, ਇਹ ਇਹਨਾਂ ਦਾ ਭਰਾ ਨਹੀਂ ਹੈਗਾ ਇਹ, ਆਹ ਤਾਂ ਭਰਾ ਹੀ ਆ ਚਾਰੇ ਛੇ ਭਰਾ ਤਾਂ ਆਹ ਹੋ ਗਏ ਤੇ ਆਹ ਵੀ ਅਲੱਗ ਆ ਜੀ ਤੇ ਉਹ ਵੀ ਅਲੱਗ ਆ। ਉਹ ਬਈ ਦੇਣਾ ਆਪਾਂ ਕਿਉਂਕਿ ਉਹ ਵੱਢਦਾ, ਉਹ ਹਰ ਇੱਕ ਨੂੰ ਵੱਢਣ ਪੈ ਜਾਂਦਾ ਜੀ, ਜੋ ਕੋਈ ਰਾਹ ਗਲੀ 'ਚ ਲੰਘਦਾ ਟੱਪਦਾ ਜਾਂ ਕੋਈ ਮੋਟਰਸਾਈਕਲ ਤੇ ਲੰਘਦਾ ਹਨਾ ਜੀ, ਉਹਦੇ ਮਗਰ ਪੈ ਜਾਂਦਾ। ਤਾਂ ਬਈ ਸਾਨੂੰ ਇਹੀ ਹੁੰਦਾ ਵੀ ਲੜਾਈ ਨਾ ਪਵਾ ਦੇ ਕਿਸੇ ਨਾਲ, ਕਲੇਸ਼ ਨਾ ਕਰਾ ਦੇ ਕਿਸੇ ਸਾਡਾ। ਤੇ ਕਿਉਂਕਿ ਪਹਿਲਾਂ ਹੀ ਸਾਡੇ ਤੇ ਬਹੁਤ ਲੋਕ ਇਸ ਚੀਜ਼ ਤੋਂ ਨਫ਼ਰਤ ਕਰਦੇ ਆ ਵੀ ਇਹ ਕਤੀੜ ਇਕੱਠੇ ਕਰਦੇ ਆ ਜੀ, ਇਹ ਤਾਂ ਗੰਦ ਪਾਉਂਦੇ ਆ। ਤਾਂ ਮੈਂ ਅਪੀਲ ਕਰਦਾ ਬਈ ਉਹ ਬੱਚਾ ਜੇ ਕਿਸੇ ਨਾਲ ਜਾਣਾ ਹੋਵੇ ਤਾਂ ਬਸ ਤੁਸੀਂ ਐਂ ਸਮਝ ਲਿਆ ਜੇ ਵੀ ਘਰ 'ਚ ਅਸਲਾ ਰੱਖ ਲਿਆ ਬਈ, ਕੁੱਤਾ ਨਹੀਂ ਰੱਖਿਆ ਗਾ। ਤੁਹਾਡੇ ਘਰ 'ਚ ਚਿੜੀ ਨਹੀਂ ਫੜ, ਵੱਡੇ ਵੱਡੇ ਮੂਹਰਿਆਂ ਦੇ ਅੜ ਕੇ ਖੜ੍ਹ ਜਾਂਦਾ ਹੈ, ਠੀਕ ਹੈ ਜੀ। ਤੇ ਬਸ support ਕਰਿਆ ਕਰੋ ਵੱਧ ਤੋਂ ਵੱਧ, ਇਹ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਬਾਈ ਜੀ।